ਪੇਪਰ ਹੁੰਦਾ ਨੇ ਇਸ ਪੁਸਤਕ ਦੇ ਉੱਤੇ ਪੜਿਆ ਆ ਮੈਂ ਵੀ ਆਪਣੇ ਵਿਚਾਰ ਜਿਹੜੇ ਆ ਇਸ ਪੁਸਤਕ ਨੂੰ ਦੇਣ ਜਾ ਰਹੀ ਆ ਬਾਲਦੇਰਾ ਅਠਵੇਂ ਦਹਾਕੇ ਦੀ ਮੂਹ ਬੋਲਦੀ ਤਸਵੀਰ ਅਠਵੇਂ ਦਹਾਕੇ ਤੇ ਅੰਤਲੇ ਬਰਿਆਂ ਤੋਂ ਰੰਗ ਹੋ ਕੇ ਦਸਵੇਂ ਦਹਾਕੇ ਦੇ ਅਰੰਭਲੇ ਸਾਲਾਂ ਤੱਕ ਪੰਜਾਬ ਦੇ ਲੋਕ ਕੈਰੀ ਸੰਕਟ ਅਤੇ ਸੰਤਾਪ ਵਿੱਚੋਂ ਗੁਜ਼ਰੇ ਹਨ आतंकवाद के बारहों सिंह डी के लुप्त पसारा, पसारा दरम्यान आम लोगों का जीना मुश्किल बनिया रहा है पंजाब ने इस दौर में एक बड़ा इतिहासक संताप हंडाया है इसकी इससे जखम बहुत लंबे समय तक अले रहेंगे ठीक उस तरह जिमें देश की वंड ने पंजाब कदम ਆਹ ਖੁੱਲਰ ਜ਼ਖਮ ਜਖਮ ਤੇਸਾਂ ਦੋਹਾਂ ਪਾਸਿਆਂ ਤੋਂ ਪੰਜਾਬ ਲਹੂ ਲਹਾਨ ਹੋਇਆ ਸੀ ਇਸ ਦੇ ਜ਼ਖਮ ਕਈ ਪੀੜ੍ਹੀਆਂ ਤੱਕ ਦੇਖੇ ਰਹਿਣਗੇ ਸਾਇਤ ਸਮਾਜ ਦਾ ਅਣਖੜਾ ਅੰਗ ਹੈ ਤਾਂ ਹੀ ਇਸ ਨੂੰ ਸਮਾਜ ਦਾ ਪ੍ਰਤੀਬਿੰਬ ਕਿਹਾ ਜਾਂਦਾ ਹੈ ਸਾਇਤਕਾਰ ਜੋ ਕੁਝ ਵੀ ਸਮਾਜ ਵਿੱਚ ਦੇਖਦਾ ਸਮਝਦਾ ਤੇ ਮਹਿਸੂਸਦਾ ਹੈ ਉਸ ਨੂੰ ਸ਼ਬਦਾਂ ਦਾ ਰੂਪ ਦਿੰਦਾ ਹੈ ਇਹਨਾਂ ਸ਼ਬਦਾਂ ਨੂੰ ਉਹ ਯੋਜਨਾਬੱਧ ਤਰੀਕੇ ਨਾਲ ਪਰੋਕੇ ਕਾਗਜ਼ ਦੇ ਉੱਪਰ ਕਰਦਾ ਹੈ ਸਾਹਿਤ ਦੀ ਇਸ ਰਮਾਈ ਨੂੰ ਆਪਣੇ ਅੰਦਰ ਸਮੋਈ ਬੈਠਾ ਡਾਕਟਰ ਜੁਬੀਰ ਸਿੰਘ ਹੈ ਜੋ ਪੇਸ਼ੇਵਰ ਹੋਮਿਓਪੈਥੀ ਡਾਕਟਰ ਹੈ ਡਾਕਟਰ ਲੇਖਾ ਜੀ ਡਾਕਟਰ ਰਾਜਵਿੰਦਰ ਕੌਰ ਨਾਗੜਾ ਜੀ ਤੇ ਬਾਕੀ ਪੱਜਾ ਦੇ ਉੱਪਰ ਕੀ ਫੜ ਕਰਨ ਵਾਲੇ ਡਾਕਟਰ ਸ੍ਰੀ ਸੁਲੱਖਾਂ ਸਰ ਜੀ ਮੰਗਰ ਚੰਚਲ ਜੀ ਮੱਖਣ ਕੁਹਾੜ ਜੀ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ ਇਸ ਨਾਵ ਵਿੱਚ ਜਿੱਦਾਂ ਦੱਸ ਰਿਹਾ ਸੀ ਕਾਫੀ ਕੁਝ ਹੋਰ ਵੀ ਲਿਖਿਆ ਜਾ ਸਕਦਾ ਪਰ ਮੈਂ ਇਹ ਕੋਸ਼ਿਸ਼ ਕੀਤੀ ਵੀ ਜ਼ਿਆਦਾਤਰ ਜਿਹੜਾ ਉਸ ਵੇਲੇ ਦਾ ਆਮ ਵਰਤਾਰਾ ਜੋ ਆਮ ਲੋਕਾਂ ਦੇ ਨਾਲ ਜੋ ਜੋ ਵਰਤ ਰਿਹਾ ਸੀ ਜੋ ਅਸੀਂ ਇੱਕਦਮ ਇੱਕ ਪਿੰਡੋਂ ਜਿਵੇਂ ਨਾ ਸੰਭਾਲ ਰੱਖਣ ਵਾਲਾ ਨੌਕਾਨਾ ਤੇ ਜੋ ਉਸ ਵੇਲੇ ਅਸੀਂ ਆਲੇ ਦੁਆਲੇ ਦੇਖਿਆ ਉਹ ਮੇਰੇ ਦਿਮਾਗ ਵਿੱਚੋਂ ਸਾਰੇ ਚੈਨ ਚਿੱਤਰ ਉਸ ਵਾਲੇ ਉੱਤਰੇ ਹੋਏ ਸੀ ਆਪਸ ਵਿੱਚ ਬੈਰ ਰੱਖਣਾ ਇੰਦੀ ਹੈ ਹਮਿੰਦੋਸ ਬੱਕਾ ਨਾ ਰੱਖਦਾ ਉਹ ਇਹ ਗੱਲ ਫੈਜ਼ अहमद फैਜ਼ ਨੇ ਕਹੀ ਹੈ ਕਿ ਮਨੁੱਖ ਸਾਨੂੰ ਆਪਸ ਚ ਬੈਰ ਰੱਖਣਾ ਨਹੀਂ ਸਿਖਾਉਂਦਾ ਪਰ ਮੈਂ ਬਹੁਤ ਕੁਝ ਜੋ ਲਿਖਿਆ ਹੁੰਦਾ ਉਹ ਵਾਰੀਆਂ ਪੀੜੀਆਂ ਉਹਦੇ ਜਦੋਂ ਚੀਰਫੜ ਕਰਦੀਆਂ ਤੇ ਉਹਦੇ ਅਰਥ ਬਦਲ ਜਾਂਦੇ ਆ ਮੈਨੂੰ ਇਹ ਲੱਗਦਾ ਕਿ ਮਨੁੱਖੀ ਇੱਕ ਐਸਾ ਪਲੈਨਸ ਆ ਬੜਾ ਸੋਖਾ ਥਿਰੀਅਲ ਜਿਹੇ ਤਰ੍ਹਾਂ ਜਿਹਦੇ ਉੱਤੇ ਇਹ ਆਪਸੀ ਵੈਅ ਜਿਹੜਿਆ ਵਧਦੇ ਫੁੱਲਦੇ ਡਵੈਲਪ ਹੁੰਦੇ ਔਰ ਇਹ 84 ਵੀ ਉਹਦੇ ਤਰ੍ਹਾਂ ਕਰਤੇ ਹੋਇਆ 47 ਵੀ ਉਸੇ ਤਰ੍ਹਾਂ ਕਰਤੇ ਹੋਇਆ ਦਿੱਕਤ ਪਰ ਵੀ ਉਸੇ ਤਰ੍ਹਾਂ ਬਿਲਦੇ ਹੋਇਆ ਤੇ ਪੈਣ ਵੀ ਉਸੇ ਤੇ ਹੋਇਆ ਇਹ ਸਾਰਾ ਕੁਝ ਜਿਹੜਾ ਹੈ ਇਹਨਾਂ ਦੇ ਆਧਾਰ ਉੱਤੇ ਬਾਬਰਦਾ ਤੇ ਸੌਖਾ ਸਾਨੂੰ ਬੰਡਿਆ ਜਾਂਦਾ ਸਰਦੀ ਸਾਹਿਬ ਕਹਿ ਕੇ ਗਏ ਵੀ ਵਾਕਈ ਪੰਜਾਬ ਦੀ ਕੌਮ ਜਿਹੜੀ ਕਹਿੰਦੇ ਆ ਬੜੇ ਦਲੇਰ ਆ ਬਹਾਦਰ ਆ ਹੈ ਨਹੀਂ ਇਹਦੀ ਬਹਾਦਰੀ ਅਤਵਾਡੇ ਸਾਹਮਣੇ ਹੀ ਮੁੱਕੀ ਉਹ ਲਿਆਂਦਾ ਜੇ ਭਾਦਰ ਨੂੰ ਕਿਵੇਂ ਵਿਚਾਰ ਤੜਾ ਹੋਏ ਉਹਨਾਂ ਨੇ ਸ਼ਾਸਤਰਦਾਨ ਨੇ ਉਹਨਾਂ ਅੱਤਵਾਦੀਆਂ ਨੇ ਸੋਚ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਜਿਹੜੇ ਕਾਮਰੇਡ ਮਾਰੇ ਸੀ ਉਹ ਵਰਲਡ ਫੀਨੋਮੈਨਨ ਦੇ ਉੱਤੇ ਇੱਕ ਸੋਚ ਹੈ